ਕੀ ਗੱਲ ਹੈ ਮੈਂ ਤੁਹਾਨੂੰ ਦੱਸ ਰਿਹਾ ਇਸ ਪਾਸੇ ਫਗਵਾਣਾ ਮੈਂ ਤੁਹਾਨੂੰ ਦੱਸ ਰਿਹਾ ਅੱਜ ਨਕੂਤਰੋਂ ਇਹ ਕੀ ਕਹਿਣਾ ਚਾਹੁੰਗੇ ਅੱਜ ਸਾਡੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸ਼੍ਰੀ ਗੌਰਜਲ ਵੱਲੋਂ ਜਿਹੜੀ ਹੈਗੀ ਸਪੈਸ਼ਲ ਨਾਕਾ ਬੰਦੀ ਸਾਰੇ ਪੰਜਾਬ ਦੇ ਵਿੱਚ ਕਰਵਾਈ ਜਾ ਰਹੀ ਹੈ ਇਹਦਾ ਮੇਨ ਮਕਸਦ ਹੈਗਾ ਕਿ ਲੋਕਾਂ ਦੇ ਵਿੱਚ ਜਿਹੜੀ ਹੈਗੀ ਸੈਂਸ ਆਫ ਸਿਕਿਉਰਟੀ ਜਿਹੜੀ ਹੈਗੀ ਉਹ ਦੇ ਨਾਲ ਪ੍ਰਵੇਲ ਹੁੰਦੀ ਹੈ ਐਂਡ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਉੱਤੇ ਜਿਹੜੀ ਨੱਤ ਪੈਂਦੀ ਹੈ ਇਹਦੇ ਵਿੱਚ ਜਿਹੜੇ ਸ਼ੱਕੀ ਪੁਰਸ਼ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਆ ਜਿਹੜੇ ਸ਼ੱਕੀ ਪੁਰਸ਼ ਜਾਂ ਸ਼ੱਕੀ ਸਸਪੈਕਟਿਡ ਕੋਈ ਵਹੀਕਲ ਆਉਂਦਾ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਇਹ ਕੀਤੀ ਜਾਂਦੀ ਆ। ਤਾਂ ਇਹਦੇ ਵਿੱਚ ਸਾਰੇ ਆਲ ਐਸ ਐਚ ਯੂਜ਼ ਅੱਜ ਜਿਹੜੇ ਹੈਗੇ ਨੇ ਸਾਡੇ ਬਾਹਰ ਹੈਗੇ ਨੇ ਤੇ ਸਾਡੇ ਹਲਕਾ ਜੀਓਜ਼ ਜਿਹੜੇ ਡੀ ਐਸ ਪੀ ਹਲਕਾ ਸਬਡਿਵੀਜ਼ਨ ਹੈਗੇ ਨੇ ਉਹ ਐਂਡ ਸਾਡੇ ਹੋਰ ਸੀਨੀਅਰ ਅਫੀਸਰ ਜਿਹੜੇ ਨੂੰ ਏਰੀਆ ਵਾਈਜ਼ ਅਸੀਂ ਉਹਨਾਂ ਨੂੰ ਡਿਪਲੋਮਾ ਕੀਤਾ ਤਾਂ ਜੋ ਸਾਰੇ ਏਰੀਆ ਨੂੰ ਡੋਮੀਨੇਟ ਕੀਤਾ ਜਾ ਸਕੇ ਸਰ ਨਸ਼ਾ ਵਿਰੋਧੀ ਜਿਹੜੀਆਂ ਮਹਿਮ ਚਲਾਈ ਜਾ ਰਹੀ ਹੈ ਜੁੱਧ ਨਸ਼ਾ ਵਿਰੋਧ ਹਾਂਜੀ ਕਿੰਨਾ ਕੋ ਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਦੇਖੋ ਜਿਹੜੀ ਨਸ਼ਿਆਂ ਦੇ ਅਗੇਂਸਟ ਅਸੀਂ ਜਿਹੜੀ ਮਹਿਮ ਚਲਾਈ ਹੋਈ ਹੈ ਜੁੱਧ ਨਸ਼ਾ ਵਿਰੋਧ ਚੱਲ ਰਿਹਾ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਅਪਰਾਲਾ ਕੀਤਾ ਗਿਆ ਬਹੁਤ ਵੱਡੀ ਜਿਹੜੀ ਇਹਦੇ ਵਿੱਚ ਸਾਨੂੰ ਜਿੱਤ ਪ੍ਰਾਪਤ ਹੋ ਰਹੀ ਹੈ ਐਂਡ ਇਹਦੇ ਵਿੱਚ ਜਿਹੜਾ ਹੈਗਾ ਸਾਰੇ ਪਿੰਡਾਂ ਦੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਫੀਡਬੈਕ ਲੈਂਦੇ ਆ ਤਾਂ ਕੋਈ ਪਿੰਡ ਹੀ ਹੋਊਗਾ ਜਿੱਥੇ ਕੋਈ ਇਸ ਤਰ੍ਹਾਂ ਦੀ ਸਾਨੂੰ ਕੋਈ ਕੰਪਲੇਂਟ ਮਿਲਦੀ ਹੋਵੇ ਐਂਡ ਤਕਰੀਬਨ ਜਿਹੜਾ ਹੈਗਾ ਸਾਰੇ 90% ਤੋਂ ਉੱਤੇ ਕਈ ਐਂਡ ਮੋਸਟਲੀ ਪਿੰਡ ਜਿਹੜੇ ਹੈਗੇ ਨੇ 100% ਜਿਹੜੇ ਨੇ ਨਸ਼ਾ ਮੁਕਤ ਹੋ ਗਏ ਨੇ ਉਹਨਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਹੈਗੀਆਂ ਨੇ ਉੱਥੋਂ ਦੀਆਂ ਜਾਂ ਆਪਣੇ ਕਾਉਂਸਲਜ਼ ਹੈਗੇ ਨੇ ਉਹਨਾਂ ਵੱਲੋਂ ਜਿਹੜੇ ਨੇ ਮਤੇ ਵੀ ਪਾਏ ਗਏ ਨੇ ਕਿ ਇਹ ਪਿੰਡ ਜਿਹੜਾ ਹੈਗਾ 100% ਨਸ਼ਾ ਮੁਕਤ ਹੋਇਆ ਹੈ ਸਾਡ ਜੇਕਰ ਸਾਨੂੰ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸੇ ਪੰਜਾਬ ਟਿਪਸ ਆਉਂਦੀ ਹੈ ਉਹਦੇ ਅਸੀਂ ਸਖਤ ਜਿਹੜੀ ਕਾਰਵਾਈ ਹੈ ਅਮਲ ਚ ਲਿਆਉਂਦੇ ਹੋਏ ਕਾਰਵਾਈ ਸਾਡੇ ਵੱਲੋਂ ਕੀਤੀ ਜਾਂਦੀ ਹੈ ਸਰ ਜ਼ਿਲ੍ਹੇ ਪਰਦੇ ਵਿੱਚ ਜਿਹੜੇ ਨਾਕੇ ਲਗਾਏ ਰਏ ਸਪੈਕਰ ਨਾਕੇ ਲੱਗ ਰਿਹਾ ਇਹ ਇਹਨਾਂ ਦਾ ਜੇ ਕੰਟੀਨਿਊ ਹੋਏਗਾ ਜਾਂ ਫਿਰ ਥੋੜੀ ਦੇਰ ਲਈ ਨਹੀਂ ਦੇਖੋ ਜਿਹੜੇ ਸਾਡੇ ਨਾਕਾ ਬੰਦੀ ਹੁੰਦੀ ਹੈ ਕੰਟੀਨਿਊ ਹੁੰਦੀ ਹੈ ਕੰਟੀਨਿਊ ਇਨ ਦਾ ਸੈਂਸ ਕਿ ਸਾਡੀ ਜਿਹੜੀ ਹੈਗੀ ਸ਼ਿਫਟਿੰਗ ਨਾਕਾ ਬੰਦੀ ਹੁੰਦੀ ਹੈ ਟਾਈਮ ਜਿਹੜਾ ਹੈਗਾ ਉਹ ਚੇਂਜ ਕਰਕੇ ਹੁੰਦੀ ਹੈ ਐਂਡ ਜਿਹੜਾ ਹੈਗਾ ਡੇਲੀ ਰੁਟੀਨ ਹੈਗੀ ਆ ਐਂਡ ਸਰਪ੍ਰਾਈਜ਼ ਨਾਕਾ ਬੰਦੀ ਡੈਲੀਬਰੇਟ ਨਾਕਾਬੰਦੀ ਕੀਤੀ ਜਾਂਦੀ ਹੈ ਕਿ ਅਸੀਂ ਅਸੀਂ ਰਾਤ ਨੂੰ ਜਿਹੜੇ ਹੈਗੇ ਟਾਰਗੇਟਸ ਦਿੱਤੇ ਜਾਂਦੇ ਨੇ ਕਿ ਕਿਸ ਟਾਈਮ ਕਰਦਾ ਐਂਡ ਐਸਐਚਓ ਆਪਣੇ ਮਰਜ਼ੀ ਨਾਲ ਆਪਣੇ ਐਟ देयर ਓਨ ਜਿਹੜੇ ਹੈਗੇ ਨੇ ਉਹ ਵੀ ਨਾਕਾਬੰਦੀ ਕਰ ਦਿੰਦੇ ਨੇ ਐਂਡ ਨਾਕਾਬੰਦੀ ਜਿਹੜੀ ਹੈਗੀ ਬੇਸਿਕ ਪ੍ਰੋਵੈਂਸ਼ਨ ਆਫ ਕਰਾਈਮ ਦਾ ਜਿਹੜਾ ਹੈਗਾ ਇਹ ਸਾਡਾ ਇੱਕ ਮਕਸਦ ਪੂਰਾ ਕਰਦਾ ਸਰ ਗੈਂਗਸਟਰਾਂ ਤੇ ਵੀ ਲਗਾਤਾਰ ਕੰਜਾ ਕੱッセ ਜਾ ਰਹੇ ਆ ਟੀਚਣਾ ਹਾਂਜੀ ਜਿਹੜਾ ਹੈਗਾ ਪੁਲਿਸ ਦੀਆ ਪ੍ਰਾਇਮਰੀ ਜਿਹੜੀਆਂ ਡਿਊਟੀਆਂ ਨੇ ਪ੍ਰੋਵੈਂਸ਼ਨ ਆਫ ਜਿਹੜੀ ਡੈਟੈਕਸ਼ਨ ਆਫ ਕਰਾਈਮ ਹੈਗੀ ਸਾਡੀ ਪ੍ਰਾਇਮਰੀ ਡਿਊਟੀ ਆ ਉਹਦੇ ਵਿੱਚ ਜਿਹੜੀ ਹਰ ਤਰ੍ਹਾਂ ਦੇ ਕਰਾਈਮ ਨੂੰ ਨੱਥ ਪਾਉਣੀ ਜਿਹੜੀ ਹੈਗੀ ਸਾਡੀ ਜ਼ਿੰਮੇਵਾਰੀ ਹੁੰਦੀ ਆ ਉਹਦੇ ਵਿੱਚ ਬੇਸ਼ੱਕ ਕੋਈ ਜਿਹੜਾ ਹੈਗਾ ਗੈਂਗਸਟਰ ਹੈਗਾ ਜਾਂ ਕੋਈ ਬਦमाश ਹੈਗਾ ਕੋਈ ਨਸ਼ੇ ਵੇਚਣ ਦਾ ਕੰਮ ਕਰਦਾ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਕਰਾਈਮ ਦੇ ਵਿੱਚ ਜਿਹੜਾ ਹੈਗਾ ਇਨਵੋਲ ਹੁੰਦਾ ਉਹਨੂੰ ਅਸੀਂ ਸ਼ਕਤੀ ਦੇ ਨਾਲ ਉਹਦੇ ਖਿਲਾਫ ਜਿਹੜੀ ਹੈ ਇੱਕ ਕਾਰਵਾਈ ਕਰਦੇ ਠੀਕ ਹੈ ਥੈਂਕ ਯੂ